ਜੀ, ਤੇ ਅਸੀਂ ਬਾਬਾ ਜੀ ਦੀ ਚੌਂਕੀ ਲਾਉਣੀ ਹੈ ਬਾਬਾ ਹਰਜੀ ਰਾਮ ਜੀ ਦੇ ਘਰ, ਤੇ ਉਹ ਉਹਨਾਂ ਦੀ ਪ੍ਰੈਕਟਿਸ ਕਰਦੇ ਸੀ ਆਪਾਂ। ਤੇ ਉਹ ਸਾਰੀਆਂ ਭੇਟਾਂ ਜੋ ਵੀ ਅਸੀਂ ਪ੍ਰੈਕਟਿਸ 'ਚ ਗਾਈਆਂ, ਮੈਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਜੈ ਬਾਬਾ ਪੌਣਾ ਹਰੀ ਜੀ ਦੀ।
ਲਗਾਈ ਬੈਠੇ, ਆਸ ਲਗਾਈ ਬੈਠੇ,
ਆਸ ਲਗਾਈ ਬੈਠੇ, ਆਸ ਲਗਾਈ ਬੈਠੇ,
ਆਸ ਲਗਾਈ ਬੈਠੇ, ਆਸ ਲਗਾਈ ਬੈਠੇ,
ਆਸ ਲਗਾਈ ਬੈਠੇ, ਆਸ ਲਗਾਈ ਬੈਠੇ।
ਦਰਸ਼ ਦਿਖਾ ਦੋ ਇੱਕ ਵਾਰ ਜੋਗੀ ਪੌਣਾ ਵਾਲੇ,
ਦਿਖਾ ਦੋ ਇੱਕ ਵਾਰ ਜੋਗੀ ਪੌਣਾ ਵਾਲੇ।
ਹਰ ਵੇਲੇ ਰੱਖਿਓ ਮੇਰੀ ਲਾਜ।
ਨਾਮ ਬਿਨਾ ਏ ਜ਼ਿੰਦਗੀ ਕਾਹਦੀ, ਨਾਮ ਬਿਨਾ ਏ ਜ਼ਿੰਦਗੀ ਕਾਹਦੀ,
ਨਾਮ ਬਿਨਾ ਏ ਜ਼ਿੰਦਗੀ, ਨਾਮ ਬਿਨਾ ਏ ਜ਼ਿੰਦਗੀ ਕਾਹਦੀ।
ਤੇਰੇ ਸਹਾਰੇ ਚੱਲਦੇ,
ਤੇਰੇ ਸਹਾਰੇ ਚੱਲਦੇ ਸਾਰੀ, ਤੇਰੇ ਸਹਾਰੇ ਚੱਲਦੇ ਸਾਰੀ।
ਹੁਣ ਤੇਰੇ ਦਰਸ਼ ਦਿਖਾਓ ਪੌਣਾ ਹਰੀ।
ਆ ਜਾਓ, ਅੱਜ ਵੀ ਤੇਰੀਆਂ ਲੋੜਾਂ ਪੌਣਾ ਹਰੀ ਆ ਜਾਓ, ਆ ਜਾਓ, ਅੱਜ ਵੀ ਤੇਰੀਆਂ ਲੋੜਾਂ ਪੌਣਾ ਹਰੀ ਆ ਜਾਓ।
ਤੈਨੂੰ ਜੋਗੀ ਦੇ ਲੜ ਲਾਵਾਂ ਵੇ ਹੰਕਾਰਿਆ ਮਨਾ, ਤੈਨੂੰ ਜੋਗੀ ਦੇ ਲੜ ਲਾਵਾਂ ਵੇ ਹੰਕਾਰਿਆ ਮਨਾ,
ਤੈਨੂੰ ਜੋਗੀ ਦੇ ਲੜ ਲਾਵਾਂ ਵੇ।
ਬਾਬਾ ਬਾਲਕ ਨਾਥ ਜੀ, ਦਰਸ਼ ਦਿਖਾ ਦਿਓ ਅੱਜ ਦੀ ਘੜੀ।
ਬਾਬਾ ਬਾਲਕ ਨਾਥ ਜੀ, ਦਰਸ਼ ਦਿਖਾ ਦਿਓ ਅੱਜ ਦੀ ਘੜੀ। ਸੰਗਤਾਂ ਤੇਰੇ ਦਰ ਤੇ ਆਈਆਂ,
ਚਰਨਾਂ ਦੇ ਨਾਲ ਲਾ ਲੈ ਸਾਈਆਂ, ਚਰਨਾਂ ਦੇ ਨਾਲ ਲਾ ਲੈ ਸਾਈਆਂ,
ਚਰਨਾਂ ਦੇ ਨਾਲ ਲਾ ਲੈ ਸਾਈਆਂ, ਚਰਨਾਂ ਦੇ ਨਾਲ ਲਾ ਲੈ ਸਾਈਆਂ।
ਸੰਗਤ ਦਰ ਤੇ ਆਣ ਖੜੀ, ਬਾਬਾ ਬਾਲਕ
ਨਾਥ ਜੀ, ਦਰਸ਼ ਦਿਖਾ ਦਿਓ ਅੱਜ ਦੀ ਘੜੀ। ਬਾਬਾ ਬਾਲਕ ਨਾਥ ਜੀ, ਦਰਸ਼ ਦਿਖਾ ਦਿਓ ਅੱਜ ਦੀ ਘੜੀ।
ਲੱਖ ਲੱਖ ਡੇਰੇ ਕਿੱਕਣੇ ਪੈਣਗੇ, ਲੱਖ ਲੱਖ ਡੇਰੇ ਕਿੱਕਣੇ ਪੈਣਗੇ,
ਲੱਖ ਡੇਰੇ ਕਿੱਕਣੇ ਪੈਣਗੇ।
ਹੱਥ ਜਗਾਉਣਾ ਪੈਣਾ ਤੂੰ ਜੋਗ ਦਾ ਕਮਾਉਣਾ।
ਮੁੜ ਜਾ ਬਾਲਕਾ ਵੇ ਔਖਾ ਜੋਗ ਦਾ ਕਮਾਉਣਾ।
ਮੁੜ ਜਾ ਬਾਲਕਿਆ ਓਏ ਔਖਾ ਜੋਗ ਦਾ ਕਮਾਉਣਾ।
ਮੁੜ ਜਾ ਬਾਲਕਾ ਓਏ ਔਖਾ ਜੋਗ ਦਾ ਕਮਾਉਣਾ।
ਜੋਗ ਦਾ ਕਮਾਉਣਾ ਵੇ ਔਖਾ ਜੋਗ ਦਾ ਕਮਾਉਣਾ।
ਜੋਗ ਦਾ ਕਮਾਉਣਾ ਔਖਾ ਜੋਗ ਦਾ ਕਮਾਉਣਾ।
ਹਾਰੀ ਜੋਗੀ ਸਾਨੂੰ ਤੁਹਾਡੇ ਉੱਤੇ ਮਾਣ ਹੈ।
ਪੌਣਾ ਹਾਰੀ ਬਾਬਾ ਸਾਨੂੰ ਤੁਹਾਡੇ ਉੱਤੇ ਮਾਣ ਹੈ।
ਗਏ ਸਾਨੂੰ ਸਿੱਧੇ ਰਾਹ ਪਾ ਪੌਣਾ ਹਾਰੀਆ।
ਮਾਈਆਂ ਰੰਗ ਲਾਏ, ਮਾਈਆਂ ਰੰਗ ਲਾਏ, ਪੌਣਾ ਹਾਰੀਆ ਤੇਰੀਆਂ ਕਮਾਈਆਂ। ਉਹਦੇ ਵਿੱਚ ਸੋਹਣੀ ਜਿਹੀ ਮੂਰਤੀ ਸਜਾਵਾਂ ਮੈਂ, ਉਹਦੇ ਵਿੱਚ ਸੋਹਣੀ ਜਿਹੀ ਮੂਰਤੀ ਸਜਾਵਾਂ ਮੈਂ। ਉਹ ਦਿਲ ਕਰੇ ਤੇਰਾ ਤੇਰਾ ਮੰਦਰ ਕਰੇ ਮੇਰਾ ਤੇਰਾ ਜਾਗਰਾ ਕਰਾਵਾਂ ਮੈਂ।
ਦਿਲ ਕਰੇ ਮੇਰਾ ਤੇਰਾ ਜਾਗਰਾ ਕਰਾਵਾਂ ਮੈਂ।
ਘਰ ਆਪਣੇ ਦੇ ਵਿੱਚ ਭਗਤ ਬੁਲਾਵਾਂ ਮੈਂ।
ਘਰ ਆਪਣੇ ਦੇ ਵਿੱਚ ਭਗਤ ਬੁਲਾਵਾਂ ਮੈਂ।
ਉਹ ਦਿਲ ਕਰੇ ਮੇਰਾ ਤੇਰਾ ਜਾਗਰਾ ਕਰਾਵਾਂ ਮੈਂ। ਘਰ ਵਿੱਚ ਆਪਣੇ ਭਗਤ ਬੁਲਾਵਾਂ ਮੈਂ।
ਤੇਰਾ ਮੈਂ ਜਾਗਰਾ ਕਰਾਵਾਂ ਮੈਂ। ਘਰ ਵਿੱਚ ਆਪਣੇ ਭਗਤ ਬੁਲਾਵਾਂ ਮੈਂ।
ਨਾਲੇ ਜੋਤ ਮੈਂ ਜਗਾਵਾਂ ਪੌਣਾ ਹਾਰੀਆ।
ਘਰ ਮੇਰਾ ਨਿੱਕਾ ਜਿਹਾ, ਤੈਨੂੰ ਕਿਵੇਂ ਮੈਂ ਬੁਲਾਵਾਂ ਪੌਣਾ ਹਾਰੀਆ। ਘਰ ਮੇਰਾ ਨਿੱਕਾ ਜਿਹਾ,
ਤੈਨੂੰ ਕਿਵੇਂ ਮੈਂ ਮਨਾਵਾਂ ਪੌਣਾ ਹਾਰੀਆ। ਘਰ ਮੇਰਾ ਨਿੱਕਾ ਜਿਹਾ।
ਤੈਨੂੰ ਕਿਵੇਂ ਮੈਂ ਬੁਲਾਵਾਂ ਪੌਣਾ ਹਾਰੀਆ। ਘਰ ਮੇਰਾ ਨਿੱਕਾ ਜਿਹਾ।
ਨੋ ਜੋਗੀ ਆਉਂਦੇ ਕਿਹੜੇ ਵੇਲੇ ਆ?
ਰਤਨੋ ਜੋਗੀ ਆਉਂਦੇ ਕਿਹੜੇ ਵੇਲੇ ਆ?
ਉਹ ਆਉਂਦੇ ਕਿਹੜੇ ਵੇਲੇ ਆ ਜੀ, ਆਉਂਦੇ ਕਿਹੜੇ ਵੇਲੇ ਆ?
ਆਉਂਦੇ ਕਿਹੜੇ ਵੇਲੇ ਆ ਜੀ, ਆਉਂਦੇ ਕਿਹੜੇ ਵੇਲੇ ਆ?
ਬੋਲ ਰਤਨੋ ਜੋਗੀ ਆਉਂਦੇ ਕਿਹੜੇ ਵੇਲੇ ਆ?
ਰਤਨੋ ਜੋਗੀ ਆਉਂਦੇ ਕਿਹੜੇ ਵੇਲੇ?
ਉਹ ਤੈਨੂੰ ਕਿਵੇਂ ਮੈਂ ਮਨਾਵਾਂ ਪੌਣਾ ਹਾਰੀਆ।
ਤੈਨੂੰ ਕਿਵੇਂ ਮੈਂ ਮਨਾਵਾਂ ਪੌਣਾ ਹਾਰੀਆ। ਘਰ ਮੇਰਾ ਨਿੱਕਾ ਜਿਹਾ। ਤੈਨੂੰ ਕਿਵੇਂ ਮੈਂ ਮਨਾਵਾਂ ਪੌਣਾ ਹਾਰੀਆ। ਘਰ ਮੇਰਾ ਨਿੱਕਾ ਜਿਹਾ।
ਭਾਈ, ਆਹ ਸ਼ਬਦ
ਜੋਗੀ ਘਰ ਤੇਰੇ ਆਏ ਨੇ।
ਜੋਗੀ ਘਰ ਤੇਰੇ ਆਏ ਨੇ।
ਤੇਰੇ ਬੂਹੇ ਉੱਤੇ ਆ ਕੇ ਅਲਖ ਜਗਾਏ ਨੇ।
ਜੋਗੀ ਘਰ
ਤੇਰੇ ਆਏ ਨੇ।
ਜੋਗੀ ਘਰ ਤੇਰੇ ਆਏ ਨੇ।
ਜਾਗਰਤ ਨੋ ਜੋਗੀ ਘਰ ਤੇਰੇ ਆਏ ਨੇ।
ਜਾਗਰਤ ਨੋ ਜੋਗੀ ਘਰ ਤੇਰੇ ਆਏ ਨੇ।
ਹੱਥ ਨਾਥ ਨੇ ਚਿਮਟਾ ਫੜਿਆ, ਹੱਥ ਨਾਥ ਨੇ ਚਿਮਟਾ ਫੜਿਆ।
ਹੱਥ ਨਾਥ ਨੇ ਚਿਮਟਾ ਫੜਿਆ, ਹੱਥ ਨਾਥ ਨੇ ਚਿਮਟਾ ਫੜਿਆ।
ਹੱਥ ਨਾਥ ਨੇ ਚਿਮਟਾ ਫੜਿਆ, ਹੱਥ ਨਾਥ ਨੇ ਚਿਮਟਾ ਫੜਿਆ।
ਹੱਥ ਨਾਥ ਨੇ ਚਿਮਟਾ ਫੜਿਆ, ਹੱਥ ਨਾਥ ਨੇ ਚਿਮਟਾ ਫੜਿਆ।
ਜਿੱਥੇ ਵੱਜਿਆ ਭਾਂਬੜ ਮਚਿਆ, ਜਿੱਥੇ ਵੱਜਿਆ ਭਾਂਬੜ ਮਚਿਆ।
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 ਲਹਿਰਾਂ ਬਹਿਰਾਂ, ਲਹਿਰਾਂ ਬਹਿਰਾਂ ਹੋ ਗਈਆਂ, ਜਿੱਥੇ ਜਿੱਥੇ ਵੱਜਿਆ।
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 ਮੇਰੇ ਬਾਬੇ ਦਾ ਚਿਮਟਾ ਕਿੱਥੇ ਵੱਜਿਆ?
ਮੇਰੇ ਬਾਬੇ ਦਾ ਚਿਮਟਾ ਕਿੱਥੇ ਵੱਜਿਆ?
ਲਹਿਰਾਂ ਬਹਿਰਾਂ ਹੋ ਗਈਆਂ, ਜਿੱਥੇ ਜਿੱਥੇ ਵੱਜਿਆ।
ਲਹਿਰਾਂ ਬਹਿਰਾਂ ਹੋ ਗਈਆਂ, ਜਿੱਥੇ ਜਿੱਥੇ ਵੱਜਿਆ।
ਲਹਿਰਾਂ ਬਹਿਰਾਂ ਹੋ ਗਈਆਂ, ਜਿੱਥੇ ਜਿੱਥੇ ਵੱਜਿਆ।
ਲਹਿਰਾਂ ਲਹਿਰਾਂ ਹੋ ਗਈਆਂ ਜਿੱਥੇ ਜਿੱਥੇ ਵੱਜਿਆ।
ਤੇਰੇ ਬੂਹੇ ਉੱਤੇ ਆ ਕੇ ਅਲਖ ਜਗਾਏ ਨੇ।
ਤੇਰੇ ਬੂਹੇ ਉੱਤੇ ਆ ਕੇ ਅਲਖ ਜਗਾਏ ਨੇ।
ਜਾਗਰਤ ਨੌ ਜੋਗੀ ਘਰ ਤੇਰੇ ਆਏ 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 ਨੇ।
ਮੇਰਾ ਪੌਣਾਹਾਰੀ ਬੈਠਾ ਵਿੱਚ ਗੁਫਾ ਦੇ। ਮੇਰਾ ਪੌਣਾਹਾਰੀ ਬੈਠਾ ਵਿੱਚ ਗੁਫਾ ਦੇ। ਮੇਰਾ ਦੂਜਾ ਧਾਰੀ ਬੈਠਾ ਵਿੱਚ ਗੁਫਾ ਦੇ। ਸਭ ਦੇ ਕਾਜ ਸਵਾਰੇ, ਸਭ ਦੇ ਕਾਜ ਸਵਾਰੇ, ਇੰਦਰ ਮੀਂਹ ਬਰਸਾਵੇ। ਸਭ ਦੇ ਕਾਜ ਸਵਾਰੇ, ਇੰਦਰ ਮੀਂਹ ਬਰਸਾਵੇ। ਸਭ ਦੇ ਕਾਜ ਸਵਾਰੇ, ਇੰਦਰ ਮੀਂਹ ਬਰਸਾਵੇ।
ਸਭ ਦੇ ਕਾਜ ਸਵਾਰੇ, ਇੰਦਰ ਮੀਂਹ ਬਰਸਾਵੇ।
ਸਭ ਦੇ ਕਾਜ ਸਵਾਰੇ, ਇੰਦਰ ਮੀਂਹ ਬਰਸਾਵੇ।
ਸਭ ਦੇ ਕਾਜ ਸਵਾਰੇ, ਇੰਦਰ ਮੀਂਹ ਬਰਸਾਵੇ।
ਪੌਣਾਹਾਰੀ ਦੀਆਂ ਸੋਹਣੀਆਂ ਸੁੰਦਰ ਪਹਾੜੀਆਂ, ਬਾਬੇ ਹੁਕਮੇ ਦੀਆਂ ਅਜਬ ਨਿਰਾਲੀਆਂ ਸ਼ਕਤੀਆਂ ਨੇ।
ਬਾਬੇ ਹੁਕਮੇ ਦੀਆਂ ਅਜਬ ਨਿਰਾਲੀਆਂ ਸ਼ਕਤੀਆਂ ਨੇ।
ਤੇਰੇ ਬੂਹੇ ਉੱਤੇ ਆ ਕੇ ਅਲਖ ਜਗਾਏ ਨੇ।
ਤੇਰੇ ਬੂਹੇ ਤੇ
ਜਾਗਰਤ ਨੌ ਜੋਗੀ ਘਰ ਤੇਰੇ ਆਏ ਨੇ।
ਜਾਗਰਤ ਨੌ ਜੋਗੀ ਘਰ ਤੇਰੇ ਆਏ ਨੇ।
ਜਾਗਰਤ ਨੌ।
ਸੋ ਦੋਸਤੋ, ਇਹ ਸੀ ਸਾਡੇ ਬਾਬਾ ਜੀ ਦੀਆਂ ਸਾਰੀਆਂ ਭੇਟਾਂ ਜੋ ਅਸੀਂ ਆਪ ਗਾਈ ਦੀਆਂ ਜੀ, ਤੇ ਉਹਨਾਂ ਦੀ ਸਾਰੀ ਰਿਹਰਸਲ ਚੱਲਦੀ ਪਈ ਸੀ ਕਿਉਂਕਿ ਸਾਡਾ ਪ੍ਰੋਗਰਾਮ ਆ ਕਿਤੇ। ਤੇ ਆਸ ਕਰਦਾ ਵੀ ਇਹ ਸਾਰੀਆਂ ਭੇਟਾਂ ਤੁਹਾਨੂੰ ਜ਼ਰੂਰ ਪਸੰਦ ਆਊਗੀਆਂ। ਹੋਰ ਕਿਸੇ ਵੀ ਸੱਜਣ ਮਿੱਤਰ ਨੇ, ਬਾਬਾ ਜੀ ਦੇ ਭਗਤ ਨੇ ਆਪਣੇ ਘਰ ਬਾਬਾ ਜੀ ਦੀ ਚੌਂਕੀ ਕਰਾਉਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਸਾਡੇ ਨੰਬਰ ਹੈਗੇ ਜੀ 99149 96149, 94171 26516, 98763 82418। ਸਾਰੇ ਹੀ ਭਗਤਾਂ ਦਾ ਦਿਲੋਂ ਧੰਨਵਾਦ। ਜੈ ਬਾਬੇ ਦੀ, ਜੈ ਬਾਬਾ ਪੌਣਾਹਾਰੀ ਜੀ ਦੀ।